ਇੰਡੀਆ ਦੀ ਟੀਮ ਦਾ ਦਿਉਰੇ ਵਾਲਾ ਰਵੀ ਦਿਉਰੇ ਦਾ ਇਸ ਵੇਲੇ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਹੈ, ਟੱਪਰ ਆ, ਪਰ ਦੂਜੇ ਪਾਸੇ ਬੜੀ ਤੇਜ਼ ਲੱਤੀ ਲੱਗਿਆ। ਇਹ ਕੌਣ ਹੈ? ਇਹ ਰੈਂਬੋ ਹੈ, ਇਹ ਹਾਕਮ ਵਾਲੀਆ ਜੱਗੂ ਹੈ, ਇਹ ਹਾਕਮ ਵਾਲੀਆ। ਉਹ ਬਾਗੜੀਆਂ
ਵਧੀ ਜਾਂਦੀ ਹੈ, ਧੜਕਣ ਵਧਦੀ ਜਾਂਦੀ ਹੈ। ਇਹ ਵਿਸ਼ਾਲ ਕਹਿੰਦੇ ਗੱਦੀ ਖੇੜੀ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਮੇਲਾ ਕਹਿੰਦੇ ਐਨ ਪਾਣੀ ਵਾਂਗੂ ਚੱਲਦਾ ਹੈ, ਦੁਨੀਆ ਟਿਕੀ ਬੈਠੀ ਹੈ। ਆਹ ਕਬੱਡੀ ਹੈ। ਉਹ ਲੋਕ ਝੂਠੇ ਜੇ ਪੈ ਗਏ ਹੋਣਗੇ ਜਿਹੜੇ ਕਹਿੰਦੇ ਸੀ ਕੌਡੀ ਮੁੱਕ ਜੂ, ਉਹ ਝੂਠੇ ਜੇ ਪੈ ਗਏ ਹੋਣਗੇ ਜਿਹੜੇ ਕਹਿੰਦੇ ਸੀ
ਕੌਡੀ ਮੁੱਕ ਜੂ। ਨਾ ਕਬੱਡੀ ਮੁੱਕੀ ਹੈ, ਨਾ ਕਬੱਡੀ ਮੁੱਕਣੀ ਹੈ।
ਚੰਗਾ ਚੰਗਾ ਉਹ ਜੋ ਆਖਣ ਗੈਰ ਚੰਗਾ, ਚੰਗਿਆਂ ਨਾਲ ਮੁਕਾਬਲਾ ਕੀ ਤੇਰਾ, ਹੁੰਦਾ ਆਪਣੇ ਆਪਣਾ ਵੈਰ ਚੰਗਾ। ਅਰ ਇਸ਼ਕ ਦੇ ਨਾਲ ਜੇ ਕੰਮ ਨਿਕਲੇ, ਸ਼ੋਖੀ ਵਿੱਚ ਨਹੀਂ ਰੱਖਣਾ ਪੈਰ ਚੰਗਾ। ਬੂਹੇ ਬੂਹੇ ਦੀ ਝਿੜਕ ਹੁੰਦੀ ਬਹੁਤ ਭੈੜੀ, ਲੈਣਾ ਇੱਕ ਦਰਵਾਜ਼ਿਓਂ ਖੈਰ ਚੰਗਾ, ਲੈਣਾ ਇੱਕ ਦਰਵਾਜ਼ਿਓਂ ਖੈਰ ਚੰਗਾ। ਸਾਹਿਬ ਕਮਾਲ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਐ। ਦਸ਼ਮੇਸ਼ ਸਪੋਰਟਸ ਕਲੱਬ ਬਾਗੜੀਆਂ ਦੀ ਧਰਤੀ ਹੈ, ਨਗਰ ਹੈ ਔਰ ਜ਼ਿਲ੍ਹਾ ਕਪੂਰਥਲਾ ਹੈ। ਪਹਿਲਾ ਵਰਲਡ ਕੱਪ ਕਾਲਾ ਬਾਗੜੀਆਂ ਆਪਣੇ ਸਾਰੇ ਭਰਾਵਾਂ ਨੂੰ ਲੈ ਕੇ ਇਸ ਧਰਤੀ ਉੱਤੇ ਕੱਪ ਕਰਵਾ ਰਿਹਾ ਹੈ। ਇਧਰ ਗੁਰੂ ਘਰ ਦੀ ਇਮਾਰਤ ਹੈ, ਇਧਰ ਸਾਡੀ ਖੇਡ ਕਬੱਡੀ ਹੈ। ਚੋਟੀ ਚੋਟੀ ਦੇ ਵੱਡੇ ਤੋਂ ਵੱਡੇ ਸਟਾਰ ਦੇ ਦਰਸ਼ਨ ਅੱਜ ਬਾਗੜੀਆਂ ਪਿੰਡ ਵਿੱਚ ਹੋਏ ਹੈ। ਐਨ ਧੁੰਮ ਪਈ ਹੋਈ ਹੈ। ਇੱਕ ਪਾਸੇ ਪੈਂਦੀ ਕਬੱਡੀ ਉੱਤੇ ਵੇਖ ਵੀ ਮੀਕਿਆ ਧੰਨ ਧੰਨ,
ਓ ਧੰਨ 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 ਹੋਊਗੀ ਓਏ। ਆ ਆ ਸਵਾਦ ਹੈ, ਆ ਸਵਾਦ ਹੈ। ਜ਼ਿਆਦਾ ਵਾਜਾਂ ਨਹੀਂ ਵੱਜਣੀਆਂ ਇੱਥੇ ਤਾਂ, ਜਦੋਂ ਵੱਜਾ ਜਦੋਂ ਵੱਜਾ ਇੱਥੇ ਤੇ ਵਾਜਾ ਹੀ ਵੱਜਣਾ। ਇੱਥੇ ਜ਼ਿਆਦਾ ਆਵਾਜ਼ਾਂ ਨਹੀਂ ਵੱਜਣੀਆਂ, ਜਦੋਂ ਵੱਜਾ ਵਾਜਾ ਹੀ ਵੱਜਣਾ। ਮੈਂ ਬੇਨਤੀ ਕਰਦਾ ਆਪਣੇ ਆਪ ਨੂੰ ਤਿਆਰ ਕਰਕੇ ਨੇੜੇ ਰੱਖਿਓ ਗਰਾਊਂਡ ਦੇ। ਆਓ ਸਾਹਮਣੇ ਆ ਕਿ ਟਿੱਪਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ।
ਓ ਦੁਨੀਆ ਇਸ਼ਾਰੇ ਰੈਂਬੋ।
ਚੱਠੇ ਗੋਬਿੰਦਪੁਰੇ ਦਾ ਕਬੱਡੀ ਪਾ ਰਿਹਾ। ਆਓ ਕਿੱਥੇ ਪਾਪੜਾ, ਕਿੱਥੇ ਖਨੌਰੀ, ਇਹ ਦੂਰ ਦੂਰ ਤੋਂ ਨੇ, ਪਰ ਇਹਦੀ ਦੁਨੀਆ ਦੁਨੀਆ ਦੀਵਾਨੀ ਹੈ, ਪਰ ਦੁੱਲੇ ਨੂੰ ਲੋਕੀ ਬਹੁਤ ਪਿਆਰ ਕਰਦੇ ਨੇ। ਇਹ ਧੱਕੇ ਦਾ ਵੱਜਣਗੇ।
ਲਵੀ ਅਮਰੀਕਾ ਮਰਿਆ ਨਹੀਂ ਬੱਲੇ, ਅਮਰ ਹੋ ਗਿਆ।
ਨੂੰ ਕਹੋ ਸੇਕਣੀ ਪੈਣੀ ਹੈ, ਇਹ ਬਲਦੀ ਹੈ ਤੇ ਸੇਕਣੀ ਪੈਣੀ ਹੈ। ਸੁਮਿੱਤਰ ਜੀ ਖੜੇ ਹੋਏ ਨੇ, ਸਮਾਂ ਹੱਥਾਂ ਦੇ ਵਿੱਚ ਹੈ, ਪਰ ਨਹੀਂ ਉਹ ਰੀਸ।
ਪਰ ਇਧਰ ਦੁਨੀਆ ਕਹਿੰਦੇ ਵੀ ਸ਼ੀਲੂ ਦਾ ਕੋਈ ਤੋੜ ਹੀ ਨਹੀਂ ਹੈ, ਪਰ ਅੱਜ ਬਾਗਣੀ 'ਚ ਪਤਾ ਲੱਗ ਜੂਗਾ, ਪਾ ਕੇ ਜਾਊਗਾ। ਹਾਲੇ ਤੇ ਸ਼ੁਰੂਆਤਾਂ ਮਿੱਤਰਾ, ਰੱਬ ਨੇ ਬਖਸ਼ੇ ਕਾਂਗੜੀਆਂ।
ਉਹ ਬੜੀਆਂ ਬੜੀਆਂ ਲਾਮਾ ਕਹਿੰਦੇ ਵਾਟਾਂ ਲੰਬੀਆਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਇਹਨੂੰ ਕਿਸੇ ਨੇ ਪੁੱਛਿਆ ਕਿ ਕੀ ਆਉਂਦਾ, ਕਹਿੰਦਾ ਬੱਸ ਕਰਾਉਣੀ ਆਉਂਦੀ ਹੈ, ਬੱਸ ਕਰਾਉਣੀ ਆਉਂਦੀ ਹੈ। ਆਹ ਟਰੱਕਾਂ ਦੇ ਭੰਗੜਾ ਪੈਂਦਾ ਅੱਜ ਟਰੱਕ। ਦੁੱਲਿਆ ਪਾਵੇ ਜੋੜ ਜੋੜ ਕੇ, ਆਹ ਦੁੱਲਿਆ ਪਾਵੇ ਜੋੜ ਜੋੜ ਕੇ, ਕਿ ਖੱਬੀ ਖਾਣ ਜੋ ਕਹੋਵੇ ਕਿਤੇ ਬੜੀ ਵਾਰੀ ਟੇਢੇ ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ।
ਓਏ ਇਹਨੇ ਮਰੀ ਖੁੱਤੀ ਪਾਉਣੀ ਐ,
ਇਹਨੇ ਦੁਨੀਆ ਬਣਾਉਣੀ ਓ, ਇਹਨੇ ਦੁਨੀਆ ਨੂੰ ਤੁਰ ਪਿਆ।
ਮੱਖਣ ਮੱਖੀ ਆ ਗਿਆ, ਮੱਖਣ ਮੱਖੀ ਆ ਗਿਆ। ਅਰੇ ਭਾਈ, ਥੋੜਾ ਟਾਈਮ ਬਾਕੀ ਹੈ। ਹੁਣ ਵੇਖਦਾ ਕਿਹੜਾ ਤਨ ਤਨ ਗਾਉਂਦਾ ਹੈ ਬਾਗੜੀਆਂ ਦੇ ਵਿੱਚ। ਜੱਗੂ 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 ਜੱਗੂ, ਜੱਫਾ ਲੱਗੂ ਕਿ ਨਹੀਂ ਲੱਗੂ? ਇਹ ਹੱਕ ਬੜੀਆ ਜੱਗੂ ਤਨ ਤਨ ਆ ਗਿਆ। ਅਗਲੀ ਅਠੱਤੀ ਦਾ ਅੰਕੜਾ ਹੈ। ਇੰਗਲੈਂਡ ਆ ਤੇ ਇੰਡੀਆ ਦਾ ਮੁਕਾਬਲਾ ਹੈ, ਇੰਡੀਆ ਤੇ ਇੰਗਲੈਂਡ। ਇਹ ਸਾਈਡ ਕੜਿਆਣੇ ਪਿੰਡ ਦਾ ਪ੍ਰਤਾਪ। ਬੱਲੇ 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 ਕਰਾ ਗਿਆ। ਕੜਿਆਣੇ ਪਿੰਡ ਦਾ ਪ੍ਰਤਾਪ ਦੁਨੀਆ ਨੂੰ ਝਾ ਗਿਆ ਬਾਗੜੀਆਂ ਦੇ ਵਿੱਚ। ਕੜਿਆਣੇ ਪਿੰਡ ਦਾ ਪ੍ਰਤਾਪ, ਕੜਿਆਣੇ ਪਿੰਡ ਦਾ ਪ੍ਰਤਾਪ।
ਆਓ ਕੜਿਆਣੇ ਆ ਆ ਆ ਸਵਾਦ ਹੈ ਅੱਜ ਦੁਨੀਆ ਨੂੰ ਦਵਾਵਾਂ ਸਭ ਲਈ ਮਿਹਰ ਕਰੇ ਪ੍ਰਮਾਤਮਾ। ਚੱਲ ਇੱਧਰ ਨੂੰ ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਆਓ ਮੱਖੀ ਕਲਾਂ ਵਾਲਾ ਆਓ ਤੁਰ ਪਿਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ।
ਦੀ ਕੌਡੀ, ਦੁੱਲਾ ਦੁੱਲਾ ਦੁੱਲਾ, ਸ਼ੀਲੂ ਸ਼ੀਲੂ ਸ਼ੀਲੂ, ਦੁੱਲਾ ਦੁੱਲਾ ਦੁੱਲਾ, ਸ਼ੀਲੂ ਸ਼ੀਲੂ ਸ਼ੀਲੂ, ਦੁੱਲਾ ਦੁੱਲਾ ਦੁੱਲਾ, ਸ਼ੀਲੂ ਸ਼ੀਲੂ ਸ਼ੀਲੂ, ਦੁੱਲਾ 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 ਦੁੱਲਾ।
ਓਏ ਆਇਆ ਸਵਾਦ।
ਦੁੱਲਾ ਦੁੱਲਾ।
ਐਨ ਰਿਕਾਰਡ ਟੁੱਟ ਗਿਆ, ਉਹ ਕੱਠ ਵਾਲੇ ਰਿਕਾਰਡ ਟੁੱਟ ਗਏ। ਆਹ ਮੈਚ ਨੇ ਮੇਲਾ ਬਣਾ ਪਾ ਮੇਰੇ ਮਿੱਤਰੋ। ਉਹ ਧੜਕਣਾ ਬਾਬੀਆਂ ਨੇ ਇਹ ਬਰ ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਉਹ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਚੋਬਰਾ।
ਕੰਮ ਕਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਜੱਗੂ। ਅਗਲੀ ਕੌਡੀ ਸੋਨੀ ਆ ਗਿਆ ਪਾਦੜੇ ਦੋਦੜੇ
ਆਓ ਸੋਨੀ ਆ ਗਿਆ, ਬਿੱਲਾ ਕਹਿੰਦਾ ਬੋਦੜੇ ਭਾਵੜੇ ਵਾਲਾ। ਇਹ ਪਰ ਕਹਿੰਦੇ ਨੌਜਵਾਨ, ਇਹ ਕਹਿੰਦੇ ਰਵੀ ਦਾ ਵੀਰ ਹੈ ਅਮਨ ਬਿਆਰੇ ਵਾਲਾ। ਆਓ ਧਰਤੀ ਹਰਿਆਣੇ ਦੀ, ਆਓ ਟੀਮ ਇੰਡੀਆ ਦੀ, ਮੈਚ ਇੰਗਲੈਂਡ ਨਾਲ। kabaddi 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 kabaddi. ਹੂਟਰਾ ਵੱਜ ਪਾ, ਹੂਟਰਾ ਵੱਜ ਪਾ, ਵੱਜ ਪਾ, ਵੱਜ ਪਾ, ਵੱਜ ਪਾ।
ਏ ਏ ਏ ਬੋਲੇ।